ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਦੀ ਸ਼ਹਾਦਤਾਂ ਦਾ ਇਹ ਹਫ਼ਤਾ ਚੱਲ ਰਿਹਾ ਹੈ, ਜਿਹਦੇ ਵਿੱਚ ਚਮਕੌਰ ਸਾਹਿਬ ਵਿਖੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਨਾਲ ਹੋਰ ਸਿੰਘਾਂ ਦੀ ਸ਼ਹੀਦੀ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਵਿਖੇ ਸਰਹੰਦ ਜਿਹਨੂੰ ਕਿਹਾ ਜਾਂਦਾ ਸੀ, ਸਰਹੰਦ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਨਾਲ ਹੀ ਮਾਤਾ ਗੁਜਰੀ ਜੀ ਦੀ ਸ਼ਹਾਦਤ। ਦੇਸ਼ ਤੇ ਵਿਦੇਸ਼ ਵਿੱਚ ਸੰਗਤਾਂ ਗੁਰਮਤਿ ਸਮਾਗਮਾਂ ਦੇ ਨਾਲ ਇਸ ਮਹਾਨ ਸ਼ਹਾਦਤ ਨੂੰ ਨਮਨ ਕਰ ਰਹੀਆਂ ਨੇ, ਯਾਦ ਕਰ ਰਹੀਆਂ ਨੇ। ਪਿਛਲੇ 20 ਸਾਲਾਂ ਤੋਂ ਕਰਨਾਲ ਦੇ ਵਿੱਚ ਵੀ ਇੱਕ ਸਮਾਗਮ ਲਗਾਤਾਰ ਹੁੰਦਾ ਹੈ, ਜੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਰੱਖਿਆ ਜਾਂਦਾ ਹੈ ਤੇ ਇਸ ਵਾਰ ਵੀ ਇਹ ਸਮਾਗਮ 28 ਅਤੇ 29 ਦਸੰਬਰ ਨੂੰ ਹੋਣ ਜਾ ਰਿਹਾ ਹੈ। ਗੁਰਦੁਆਰਾ ਨਾਨਕਸਰ ਦਰਬਾਰ ਏਕਤਾ ਕਲੋਨੀ, ਜਿਹੜਾ ਪ੍ਰੇਮ ਨਗਰ ਗਵਰਨਮੈਂਟ ਸਕੂਲ ਦੇ ਬਿਲਕੁਲ ਪਿੱਛੇ ਗੁਰੂ ਘਰ ਬਣਿਆ ਹੋਇਆ ਹੈ, ਉਸ ਗੁਰੂ ਘਰ ਦੇ ਅੰਦਰ ਸਤਿਕਾਰਯੋਗ ਸੰਤ ਬਾਬਾ ਗੁਰਮੀਤ ਸਿੰਘ ਜੀ, ਗੁਰਦੁਆਰਾ ਨਾਨਕ ਦਰਬਾਰ ਏਕਤਾ ਕਲੋਨੀ ਵਾਲੇ, ਜਿਨ੍ਹਾਂ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਇਸ ਵਾਰ 20ਵਾਂ ਜਿਹੜਾ Kirtan Samagam ਹੈ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ, ਉਹ 28 ਤਰੀਕ ਨੂੰ ਹੋਣ ਜਾ ਰਿਹਾ ਹੈ, ਰਾਤ 6 ਵਜੇ ਤੋਂ ਲੈ ਕੇ 10 ਵਜੇ ਤੱਕ, ਤੇ ਅਗਲੇ ਦਿਨ 29 ਤਰੀਕ ਨੂੰ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਕੀਰਤਨ ਦਰਬਾਰ ਹੋਵੇਗਾ। ਪਿਛਲੇ 5 ਨਵੰਬਰ ਤੋਂ ਇਹ ਸ਼ਹੀਦੀ ਪੁਰਬ ਨੂੰ ਸਮਰਪਿਤ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਹੈ। ਉਹ ਸਾਮੂਹਿਕ ਸਾਰੇ ਅਖੰਡ ਪਾਠ ਸਾਹਿਬ ਜਿਹੜੇ ਨੇ, ਜਿਨ੍ਹਾਂ ਦੀ ਲੜੀ ਚੱਲ ਰਹੀ ਹੈ, ਭੋਗ ਪੈ ਰਹੇ ਨੇ, ਅੱਗੋਂ ਹੋਰ ਅਖੰਡ ਪਾਠ ਸਾਹਿਬ ਰੱਖੇ ਜਾ ਰਹੇ ਨੇ। ਭੋਗ ਜਿਹੜਾ ਹੈ ਉਹ 29 ਤਰੀਕ ਨੂੰ ਸਵੇਰੇ ਪਵੇਗਾ। ਉਸ ਤੋਂ ਬਾਅਦ ਦਿਨ ਦੇ ਗੁਰਮਤਿ ਸਮਾਗਮ ਹੋਣਗੇ। ਕੌਮ ਦੀਆਂ ਬਹੁਤ ਹੀ ਉੱਚ ਸ਼ਖਸੀਅਤਾਂ, ਰਾਗੀ, ਪ੍ਰਚਾਰਕ, ਸੰਤ ਮਹਾਂਪੁਰਸ਼ ਇਸ ਸਮਾਗਮ ਵਿੱਚ ਹਿੱਸਾ ਲੈਣ ਜਾ ਰਹੇ ਨੇ। ਜੋ ਸਾਡੀ ਜਾਣਕਾਰੀ ਹੈ, ਉਹਦੇ ਅਨੁਸਾਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਦੇ ਸਾਬਕਾ ਹਜ਼ੂਰੀ ਰਾਗੀ ਭਾਈ ਰਵਿੰਦਰ ਸਿੰਘ ਜੀ, ਮੌਜੂਦਾ ਹਜ਼ੂਰੀ ਰਾਗੀ ਭਾਈ ਨਰਿੰਦਰ ਸਿੰਘ ਜੀ, ਭਾਈ ਚਰਨਜੀਤ ਸਿੰਘ ਜੀ ਹੀਰਾ ਦਿੱਲੀ ਵਾਲੇ, ਭਾਈ ਗੁਰਪ੍ਰੀਤ ਸਿੰਘ ਜੀ ਮੁਕਤਸਰ ਸਾਹਿਬ ਵਾਲੇ ਤੇ ਭਾਈ ਗੁਰਜੰਟ ਸਿੰਘ ਜੀ ਫਤਿਹਗੜ੍ਹ ਸਾਹਿਬ, ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਥਾਨ ਹੈ, ਉਸ ਸਥਾਨ ਤੋਂ, ਤੇ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਬਹੁਤ ਹੀ ਉੱਚ ਕੋਟੀ ਦੇ ਉਹ ਕੀਰਤਨੀਏ ਵੀ ਹਨ, ਕਥਾਵਾਚਕ ਵੀ ਹਨ। ਇਹ ਸਾਰੇ ਸਮੁੱਚੇ ਜਿਹੜੇ ਜਥੇ ਹਨ, ਇਹ ਪਹੁੰਚ ਰਹੇ ਹਨ ਗੁਰੂ ਸੰਗਤ ਨੂੰ ਸਾਹਿਬਜ਼ਾਦਿਆਂ ਦੇ ਅਦੁੱਤੀ ਲਾਸਾਨੀ ਇਤਿਹਾਸ ਨਾਲ ਜੋੜਨ ਵਾਲ ਤੇ ਨਾਲ ਹੀ ਗੁਰੂ ਕੀਰਤਨ ਦੇ ਨਾਲ, ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਵਾਸਤੇ। ਇਸ ਤੋਂ ਇਲਾਵਾ ਮਹਾਨ ਸੰਤ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਹਨ, ਜਿਨ੍ਹਾਂ ਵਿੱਚੋਂ ਨਾਨਕਸਰ ਤੋਂ ਬਾਬਾ ਕਾਲਾ ਸਿੰਘ ਜੀ, ਸੰਤ ਬਾਬਾ ਕਾਲਾ ਸਿੰਘ ਜੀ ਦੇ ਨਾਲ ਸੰਤ ਬਾਬਾ ਗੁਰਜੀਤ ਸਿੰਘ ਜੀ, ਇਹ ਵੀ ਨਾਨਕਸਰ ਵਾਲੇ, ਸੰਤ ਬਾਬਾ ਰਜਿੰਦਰ ਸਿੰਘ ਜੀ ਇਸਰਾਣਾ ਸਾਹਿਬ ਵਾਲੇ, ਸੰਤ ਬਾਬਾ ਜੋਗਾ ਸਿੰਘ ਜੀ ਨਾਨਕਸਰ ਕਰਨਾਲ ਵਾਲੇ, ਸੰਤ ਬਾਬਾ ਅਮਰਜੀਤ ਸਿੰਘ ਜੀ ਨਾਨਕਸਰ ਸਿੰਗੜਾ ਵਾਲੇ, ਸੰਤ ਬਾਬਾ ਰਵਿੰਦਰ ਸਿੰਘ ਜੀ, ਇਹ ਵੀ ਨਾਨਕਸਰ ਤੋਂ ਨੇ, ਸੰਤ ਬਾਬਾ ਕੇਹਰ ਸਿੰਘ ਜੀ ਨਾਨਕਸਰ ਮਹਿਲ ਕਲਾਂ ਤੋਂ, ਨਾਲ ਹੀ ਸੰਤ ਬਾਬਾ ਮਿਹਰ ਸਿੰਘ ਜੀ ਨਬੀਆਬਾਦ ਵਾਲੇ, ਸੰਤ ਬਾਬਾ ਗੁਰਮੀਤ ਸਿੰਘ ਜੀ ਗੁਰਦੁਆਰਾ ਰਾਜ ਕਰੇਗਾ ਖਾਲਸਾ ਡਾਚਰ ਵਾਲੇ, ਸੰਤ ਬਾਬਾ ਜੋਗਾ ਸਿੰਘ ਜੀ ਅਸੰਧ ਵਾਲੇ, ਸੰਤ ਬਾਬਾ ਸੰਦੀਪ ਸਿੰਘ ਜੀ ਸਫੈਦੋਂ ਵਾਲੇ, ਸੰਤ ਬਾਬਾ ਸੁਰਿੰਦਰ ਸਿੰਘ ਜੀ, ਮਹੰਤ ਸੁਰਿੰਦਰ ਸਿੰਘ ਜੀ ਪਟਿਆਲਾ ਵਾਲੇ ਤੇ ਬਾਬਾ ਗੁਲਾਬ ਸਿੰਘ ਜੀ ਗੁਰਦੁਆਰਾ ਬਾਬਾ ਦੀਪ ਸਿੰਘ ਕਰਨਾਲ ਵਾਲੇ ਤੇ ਨਾਲ ਹੀ ਬਾਬਾ ਕਾਲਾ ਸਿੰਘ ਜੀ ਪਟਿਆਲਾ ਵਾਲੇ, ਇਹ ਸੰਤ ਸ਼ਖਸੀਅਤਾਂ ਵੀ ਇਸ ਸਮਾਗਮ ਦੇ ਵਿੱਚ ਹਿੱਸਾ ਲੈਣ ਵਾਸਤੇ ਆ ਰਹੀਆਂ ਹਨ। ਨਾਲ ਹੀ ਉਸ ਦਿਨ ਸਾਹਿਬਜ਼ਾਦਿਆਂ ਨੂੰ ਸਮਰਪਿਤ ਉਹਨਾਂ ਦੀ ਮਹਾਨ ਸ਼ਹੀਦੀ ਨੂੰ ਯਾਦ ਕਰਦੇ ਹੋਏ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ, ਤਾਂ ਕਿ ਖੂਨਦਾਨ ਕਰਕੇ ਅਸੀਂ ਹੋਰ ਲੋਕਾਂ ਦੀ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਦੀ ਜਾਨ ਬਚਾ ਕੇ ਇਸ ਮਹਾਨ ਸ਼ਹਾਦਤ ਨੂੰ ਨਮਨ ਕਰ ਸਕੀਏ, ਪ੍ਰਣਾਮ ਕਰ ਸਕੀਏ। ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜੀ ਨੇ ਅਤੇ ਨਾਲ ਹੀ ਜਿਹੜੀ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਵੀ ਸੰਗਤ ਨੂੰ ਉਚੇਚੇ ਤੌਰ ਤੇ ਬੇਨਤੀ ਕੀਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਵੋ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪੂਜਯ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਨਾਨਕਸਰ ਸਿੰਗੜਾ ਵਾਲਿਆਂ ਦੀ ਪ੍ਰੇਰਣਾ ਸਦਕਾ ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਨਾਲ, ਦੇਸਾਂ ਪ੍ਰਦੇਸਾਂ ਵਿੱਚ ਵਸਦੀਆਂ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਮਾਂ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਾਏ ਜਾ ਰਹੇ ਹਨ। ਇਹਨਾਂ ਸਮਾਗਮਾਂ ਵਿੱਚ ਆਪ ਜੀ ਦੇ ਸਹਿਯੋਗ ਦੇ ਨਾਲ 28 ਤਰੀਕ, 28 ਦਸੰਬਰ ਰਾਤ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ ਪ੍ਰੋਗਰਾਮ ਹੈ। 29 ਦਸੰਬਰ 12 ਵਜੇ ਤੋਂ ਲੈ ਕੇ ਸ਼ਾਮ ਦੇ 4:30, 5 ਵਜੇ ਤੱਕ ਸਮਾਗਮ ਚੱਲਣਾ ਹੈ, ਜਿਹਦੇ ਵਿੱਚ ਸੰਤ ਮਹਾਂਪੁਰਸ਼, ਗੁਰੂ ਘਰ ਦੇ ਮਹਾਨ ਕੀਰਤਨੀਏ ਸਾਰੀਆਂ ਸੰਗਤਾਂ ਨੂੰ ਗੁਰੂ ਜਸ ਦੇ ਨਾਲ, ਹਰੀ ਜਸ ਦੇ ਨਾਲ ਜੋੜਨਗੇ, ਨਿਹਾਲ ਕਰਨਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪ ਜੀ ਨੇ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਇਹ ਕਰਨਾ ਚਾਹੁੰਦੇ ਹਾਂ ਤੁਹਾਡੇ ਚਰਨਾਂ ਦੇ ਵਿੱਚ ਜਿਹੜਾ ਕਿ ਨਾਨਕਸਰ ਦਰਬਾਰ ਕਰਨਾਲ ਏਕਤਾ ਕਲੋਨੀ ਦੀ ਧਰਤੀ ਤੋਂ ਤੇ ਬਾਬਾ ਨੰਦ ਸਿੰਘ ਦੀ ਤੇ ਬਾਬਾ ਰਾਮ ਸਿੰਘ ਜੀ ਤੇ ਉਹਨਾਂ ਦੇ ਵਸਾਹ ਬਾਬਾ ਗੁਰਮੀਤ ਸਿੰਘ ਜੀ ਕਰਨਾਲ ਏਕਤਾ ਕਲੋਨੀ ਤੋਂ ਸਮਾਗਮ ਕਰਾਏ ਜਾ ਰਹੇ ਨੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਤੇ ਮਾਤਾ ਗੁਜਰ ਕੌਰ ਜੀ ਦੇ। ਤੇ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਭ ਜਿੰਨੇ ਵੀ ਦੇਸ਼ਾਂ 'ਚ ਨੇ, ਸਾਡੇ ਵੀਰ ਵਿਦੇਸ਼ਾਂ 'ਚ ਨੇ, YouTube ਤੇ ਵੀ ਚੈਨਲ ਚੱਲ ਰਿਹਾ ਬਾਬਾ ਜੀ ਦਾ, ਉਹ ਵੀ ਸਬਸਕ੍ਰਾਈਬ ਕਰੋ। ਤੇ ਮੇਰਾ ਵੀਰ ਜੀ ਹੁੰਮ ਹੁਮਾ ਕੇ ਸਾਰੇ ਹਾਜ਼ਰੀਆਂ ਲਵਾਓ। 28 ਤਰੀਕ ਨੂੰ ਰਾਤ ਨੂੰ ਸਮਾਗਮ ਚੱਲਣਗੇ। ਕਥਾ, ਵਿਚਾਰਾਂ, ਕੀਰਤਨ, ਢਾਡੀ, ਦਰਬਾਰ, ਸਾਧੂ ਸੰਤ ਸਭ ਪਹੁੰਚ ਰਹੇ ਨੇ ਤੇ ਸਾਰੇ ਲਾਹਾ ਲਓ ਮੇਰਾ ਵੀਰ ਜੀ, ਜੀਵਨ ਕਰੋ ਆਪਣਾ ਸਫਲਾ। ਤੇ 29 ਤਰੀਕ ਨੂੰ ਸਵੇਰ ਤੋਂ ਲੈ ਕੇ ਸ਼ਾਮਾਂ ਤੀਕਰ ਸਾਧੂਆਂ ਦੇ, ਸੰਤਾਂ ਦੇ, ਮਹਾਤਮਾ ਦੇ ਸਭ ਦਰਸ਼ਨ ਹੋਣਗੇ ਸੰਗਤਾਂ ਦੇ ਵੀ, ਤੇ ਅਟੁੱਟ ਵਰਤੇਗਾ ਗੁਰੂ ਕਾ ਲੰਗਰ। ਤੇ ਬੜਾ ਹੀ ਉਪਰਾਲਾ ਕਰ ਰਹੇ ਨੇ ਸਾਡੇ ਕਰਨਾਲ ਤੋਂ ਬਾਬਾ ਗੁਰਮੀਤ ਸਿੰਘ ਜੀ। ਇਹਨਾਂ ਦਾ ਬੜਾ ਹੀ ਜ਼ਿਆਦਾ ਸੰਗਤ ਦੇ ਉੱਤੇ ਕਿਰਪਾ ਮਹਾਰਾਜ ਦੀ, ਬੜਾ ਹੀ ਜੁੜਿਆ। ਸਾਡੇ ਵਰਗੇ ਵੀ ਮਨਮੁਖ ਜਿਹੜੇ ਕਿਤੇ ਅਸੀਂ ਭੱਜੇ ਫਿਰਦੇ ਆ ਤੇ ਬੜੀ ਇਹਨਾਂ ਕਿਰਪਾ ਕੀਤੀ ਏ। ਮੈਂ ਨਾ ਵੀ ਸਾਧੂ ਦਾ ਇੱਕ ਵਾਰੀ ਕੀਰਤਨ ਸੁਣ ਲਓ ਨਾ ਤੇ ਇੱਕ ਵਾਰੀ ਲੂੰ ਕੰਡੇ ਖੜੇ ਹੋ ਜਾਂਦੇ ਨੇ ਸੰਗਤੋ, ਕਿਉਂਕਿ ਬਾਣੀ ਗੁਰੂ ਦੇ ਸ਼ਬਦਾਂ 'ਚ ਇੰਨਾ ਕੁ ਤਗੜਾ ਹੈ। ਤੇ ਮੇਰੇ ਵੀਰ ਜੀ ਸਭ ਦੇ ਚਰਨਾਂ 'ਚ ਬੇਨਤੀ ਏ, ਹੁੰਮ ਹੁਮਾ ਕੇ ਸਾਰੇ ਆਓ, ਇਹ ਘੜੀਆਂ ਨਹੀਂ ਮਿਲਣੀਆਂ ਵੀਰ ਜੀ। ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜੁੜੋ ਆਣ ਕੇ। ਇਹ ਦਾਸ ਖੇਮਾ ਦਾ ਜਾਚਕ, ਕੋਈ ਵੀ ਭੁੱਲਣਾ ਹੋ ਗਈ ਹੋਵੇ ਤੇ ਬਖਸ਼ਣਹਾਰ ਸੰਗਤ। ਤੇ ਸੰਗਤ ਜੀ ਲਵਾਓ ਫਿਰ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਦਸਵੇਂ ਪਾਤਸ਼ਾਹ ਪਿਤਾ ਲੀਲੇ ਦੇ ਸ਼ਾਹ ਨੂਰਾਨੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਸਾਡੀ ਵੀ Ek Onkar Media ਵੱਲੋਂ ਵੀ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇੱਥੇ ਪਹੁੰਚੋ, ਗੁਰੂ ਕਾ ਜਸ ਸ਼ਰਵਣ ਕਰੋ, ਇਤਿਹਾਸ ਸ਼ਰਵਣ ਕਰੋ, ਸਾਹਿਬਜ਼ਾਦਿਆਂ ਨੂੰ, ਗੁਰੂ ਪਰਿਵਾਰ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਿਤ ਕਰੋ ਤੇ ਖੂਨਦਾਨ ਦੇ ਕੇ ਆਪਣੇ ਖੂਨ ਦੀ ਇੱਕ ਯੂਨਿਟ ਦਾਨ ਕਰਕੇ ਸ਼ਹੀਦਾਂ ਨੂੰ ਪ੍ਰਣਾਮ ਕਰੋ। ਗੁਰੂ ਕਾ ਲੰਗਰ ਵੀ ਅਟੁੱਟ ਵਰਤੇਗਾ। 28 ਦਸੰਬਰ ਅਤੇ 29 ਦਸੰਬਰ, 28 ਦਸੰਬਰ ਰਾਤ ਨੂੰ ਤੇ 29 ਦਸੰਬਰ ਦਿਨ ਨੂੰ ਇਹ ਸਮਾਗਮ ਜਿਹੜੇ ਨੇ ਪ੍ਰੇਮ ਨਗਰ ਜਿਹੜਾ ਗਵਰਨਮੈਂਟ ਸਕੂਲ ਹੈ ਉਹਦੇ ਬਿਲਕੁਲ ਪਿੱਛੇ ਗੁਰਦੁਆਰਾ ਨਾਨਕ ਦਰਬਾਰ ਏਕਤਾ ਕਲੋਨੀ, ਉੱਥੇ ਸਮਾਗਮ ਹੋਣ ਜਾ ਰਹੇ ਨੇ। ਜਰੂਰ ਹਾਜ਼ਰੀਆਂ ਭਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।